ਵੱਲੋਂ ਵਨ ਮਹੋਤਸਵ ਮਨਾਏ ਜਾ ਰਹੇ ਨੇ ਹਲਕੇ ਵਿੱਚ, ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਜਿਹੜਾ ਕੋਟਕਪੂਰਾ ਨਾ, ਸਾਡੀ ਕੋਟਕਪੂਰਾ ਮੰਡੀ ਹੈ, ਇਹ ਯੋਧਿਆਂ ਦੀ ਮੰਡੀ ਹੈ। ਔਰ ਇਹ ਜਿੱਧਰ ਤੁਰ ਪੈਣ ਫਿਰ ਉੱਧਰ ਸਿਰਾ ਲਾ ਦਿੰਦੇ। ਪਹਿਲਾਂ ਸਾਡੇ ਬਜ਼ੁਰਗ ਤੁਰਦੇ ਹੁੰਦੇ ਸੀ, ਸਾਡੇ ਕੋਟਕਪੂਰੇ ਮੰਡੀ ਦੇ ਬਜ਼ੁਰਗ, ਦੇਖੋ ਕਿੱਡੀ ਵੱਡੀ ਤਾਕਤ ਸੀ ਉਦੋਂ ਜਦੋਂ ਰਿਆਸਤਾਂ ਸੀਗੀਆਂ, ਉਹਨਾਂ ਨਾਲ ਟੱਕਰਾਂ ਇਹਨਾਂ ਨੇ ਲਈਆਂ। ਸੋ ਇਹ ਹੁਣ ਪ੍ਰਕਿਰਤੀ ਨੂੰ ਬਚਾਉਣ ਵੱਲ ਤੁਰੇ ਹੋਏ। ਔਰ ਮੈਨੂੰ ਇਹ ਲੱਗਦਾ ਕਿ ਇਹਦਾ ਹੁਕਮ ਹੈ, ਗੁਰਬਾਣੀ ਦਾ ਹੁਕਮ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਜਿਹੜਾ ਪਰਮਾਤਮਾ ਹੈ ਉਹ ਕੁਦਰਤ ਦੇ ਵਿੱਚ ਵਸਿਆ ਹੋਇਆ। ਸੋ ਜਿਹੜੇ ਬੂਟੇ ਲਾਉਣੇ, ਇਕੱਲਾ ਬੂਟਾ ਲਾਉਣਾ ਨਹੀਂ, ਇਹ ਉਹਦੀ ਹੋਂਦ ਨੂੰ ਨਮਸਕਾਰ ਕਰਨਾ ਹੈ, ਉਹਦੀ ਹੋਂਦ ਨੂੰ ਮੰਨਣਾ ਹੈ, ਇੱਕ ਤਰ੍ਹਾਂ ਦੀ ਇਹ ਪੂਜਾ ਹੈ। ਔਰ ਜਿਹੜਾ ਵੀ ਬੰਦਾ ਮਨੋਂ ਪੂਜਾ ਕਰਦਾ, ਪਰਮਾਤਮਾ ਉੱਤੇ ਹਰ ਤਰ੍ਹਾਂ ਨਾਲ ਮਿਹਰਬਾਨ ਹੁੰਦਾ, ਉਹਨੂੰ ਧਨ, ਯਸ਼, ਹਰ ਚੀਜ਼ ਦਿੰਦਾ, ਉਹ ਸਿਹਤ ਸਭ ਕੁਝ ਦਿੰਦਾ। ਸੋ ਅੱਜ ਨਿਰੋਗ ਬਾਲ ਆਸ਼ਰਮ ਦੇ ਵਿੱਚ ਸਾਡੀ ਜਿਹੜੀ ਮੁਹਿੰਮ ਚਲਾਈ ਹੋਈ ਹੈ ਬੂਟੇ ਲਾਉਣ ਦੀ, ਜਿਹੜੀ ਪੰਜਾਬ ਵਿਧਾਨ ਸਭਾ ਤੋਂ ਸ਼ੁਰੂ ਕੀਤੀ ਗਈ ਸੀ, ਉਹਦੇ ਤਹਿਤ ਇੱਥੇ ਬੂਟੇ ਲਾਏ ਗਏ ਆ। ਔਰ ਹਰੇਕ ਬੂਟੇ ਨੂੰ ਅਰੋੜਾ ਸਾਹਿਬ ਨੇ ਦੱਸਿਆ ਮੈਨੂੰ, ਸਤਪਾਲ ਜੀ ਨੇ, ਕਿ ਹਰੇਕ ਬੂਟੇ ਨੂੰ ਇੱਕ ਇੱਕ ਪਰਿਵਾਰ ਨੇ ਅਡਾਪਟ ਕਰ ਲਿਆ। ਸੋ ਇਹ ਪਲਣਗੇ। ਹੁਣ ਇਹ ਨਹੀਂ ਵੀ ਲਾ ਕੇ ਛੱਡਤੇ ਤੇ ਅਸੀਂ ਫੋਟੋਆਂ ਖਿਚਾ ਕੇ ਤੁਰ ਗਏ। ਇਹ ਬੂਟੇ ਪਲਣਗੇ ਔਰ ਆਪਾਂ ਵੇਖਿਆ ਕਰਾਂਗੇ। ਔਰ ਪਰਮਾਤਮਾ ਕਰੇ 4-5 ਸਾਲਾਂ ਤਾਈਂ ਆਪਾਂ ਇਹਨਾਂ ਦੀ ਛਾਂ ਥੱਲੇ ਬਹਿ ਕੇ, ਅਰੋੜਾ ਸਾਹਿਬ ਚਾਹ ਚੂਹ ਪਿਆਇਆ ਕਰੋ ਫਿਰ ਸਾਨੂੰ। ਠੀਕ ਹੈ। ਸੋ ਬਹੁਤ ਬਹੁਤ ਵਧਾਈ ਸਾਰਿਆਂ ਨੂੰ, ਬਹੁਤ ਬਹੁਤ ਵਧਾਈ।